ਮੋਦੀ ਦੇ ਭਾਸ਼ਣਾਂ ਤੋਂ ਪਤਾ ਲੱਗ ਗਿਆ ਕਿ ਉਹ ਹਾਰ ਰਹੇ ਨੇ ਪੂਰੇ ਦੇਸ਼ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਨਫਰਤ ਦੀ ਰਾਜਨੀਤੀ ਕਰਦਾ ਇਹ ਇੱਕ ਸਮਾਜ ਨੂੰ ਦੂਜੇ ਸਮਾਜ ਨਾਲ ਲੜਾਉਂਦਾ ਹੈ ਦਸ ਸਾਲ ਬਾਅਦ ਵੀ ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੰਗਲ ਸੂਤਰਾਂ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੇ ਪੈ ਰੀਆਂ ਸ਼ਰਮ ਦੀ ਗੱਲ ਹੈ ਬਹੁਤ ਸ਼ਰਮ ਦੀ ਗੱਲ ਹੈ ਪੰਜਾਬੀ ਨਿਊਜ਼ ਟੂਡੇ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਭਗਵੰਤ ਮਾਨ ਨੇ ਮੋਦੀ ਦੀ ਅਜੀਹੀ ਨਕਲ ਕੀਤੀ ਲੋਕ ਵੀ ਹੈਰਾਨ ਹੋ ਗਏ ਚੰਗੀ ਤਰ੍ਹਾਂ ਤਸੱਲੀ ਕਰਵਾਈ ਮੁੱਖ ਮੰਤਰੀ ਨੇ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਨੇ ਦੱਸਿਆ ਕਿ ਲਗਾਤਾਰ 10 ਸਾਲ ਸਰਕਾਰ ਹੋਣ ਦੇ ਬਾਵਜੂਦ ਵੀ ਇਹ ਲੋਕ ਲੋਕਾਂ ਦੇ ਦਿਲਾਂ ਵਿੱਚ ਆਪਣੀ ਥਾਂ ਨਹੀਂ ਬਣਾ ਪਾਏ ਨੇ ਮੰਗਲ ਸੂਤਰ ਦੇ ਨਾਂ ਤੇ ਧਰਮਾਂ ਦੇ ਨਾਂ ਤੇ ਇਹ ਲੋਕ ਵੋਟਾਂ ਮੰਗ ਰਹੇ ਨੇ ਮੁੱਖ ਮੰਤਰੀ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਿੱਥੇ ਹਿੰਦੀ ਦੇ ਵਡ ਤੱਕ ਦਾ ਵੀ ਨਹੀਂ ਪਤਾ ਸੋ ਆਖਰ ਕੁਝ ਗਿਣਵੇਂ ਚੋਣਵੇਂ ਵਡ ਨੇ ਜਿਨ੍ਹਾਂ ਬਾਰੇ ਪ੍ਰਧਾਨ ਮੰਤਰੀ ਨੂੰ ਪਤਾ ਹੈ ਤੇ ਉਹੀ ਉਹ ਬੋਲਦੇ ਨੇ ਲੋਕ ਨਫਰਤ ਦੀ ਰਾਜਨੀਤੀ ਕਰਦੇ ਨੇ ਸੋ ਧਰਮਾਂ ਦੇ ਨਾਂ ਤੇ ਲੋਕਾਂ ਨੂੰ ਲੜਾਉਂਦੇ ਨੇ ਮੁੱਖ ਮੰਤਰੀ ਨੇ ਇਹ ਵੀ ਦੱਸਿਆ ਕਿ ਆਖਰਕਾਰ ਪੰਜਾਬ ਤੇ ਦਿੱਲੀ ਵਿੱਚੋਂ ਇਹਨਾਂ ਦਾ ਸੁਪੜਾ ਸਾਫ਼ ਹੋ ਚੁੱਕਿਆ ਹੈ ਤੇ ਘੱਟੋ-ਘੱਟ ਬਹੁਤੇ ਰਾਜਾਂ ਦੇ ਵਿੱਚ ਵੋਟਾਂ ਪੈ ਚੁੱਕੀਆਂ ਨੇ ਜਿੱਥੇ ਪ੍ਰਧਾਨ ਮੰਤਰੀ ਮੋਦੀ ਹਾਰ ਚੁੱਕੇ ਨੇ ਤੇ ਹੁਣ ਮੰਗਲ ਸੂਤਰ ਦਾ ਵਾਸਤਾ ਦੇ ਕੇ ਇਹ ਲੋਕ ਜਿੱਤਣ ਦੀ ਲਾਲਸਾ ਕਰ ਰਹੇ ਨੇ ਸੋ ਆਖਰ ਇਸ ਵਾਰੀ ਭਾਜਪਾ ਹਾਰ ਰਹੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿੱਥੇ 13 0 ਦੀ ਗੱਲ ਕਹੀ ਉੱਥੇ ਹੀ ਗੁਰਮੀਤ ਸਿੰਘ ਮੀਤ ਹੇਰ ਦੇ ਲਈ ਵੋਟਾਂ ਵੀ ਮੰਗੀਆਂ ਮਲੇਰਕੋਟਲਾ ਹਲਕੇ ਤੋਂ ਏ ਵੀ ਕਿਹਾ ਕਿ ਮਰੇਲ ਕੋਟਲੇ ਜਦੋਂ ਵੀ ਆਇਆ ਲੋਕਾਂ ਨੇ ਬਹੁਤ ਸਾਰਾ ਪਿਆਰ ਦਿੱਤਾ ਹੈ ਪਹਿਲੀ ਟਰੋਫੀ ਵੀ ਮੈਂ ਇੱਥੋਂ ਹੀ ਜਿੱਤੀ ਸੀ ਹੋਰ ਕੀ ਕੀ ਕਿਹਾ ਮੁੱਖ ਮੰਤਰੀ ਸਾਹਿਬ ਨੇ ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ ਦੇਸ਼ ਦੇ ਵਿੱਚ ਦੋ ਰਾਊਂਡ ਹੋ ਗਏ ਤਿੰਨ ਹੋਣ ਵਾਲੇ ਨੇ ਵੀਰੋ ਮੋਦੀ ਦੇ ਪਾਸਿਆਂ ਤੋਂ ਪਤਾ ਲੱਗ ਗਿਆ ਕਿ ਉਹ ਹਾਰ ਰਹੇ ਨੇ ਪੂਰੇ ਦੇਸ਼ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਨਫਰਤ ਦੀ ਰਾਜਨੀਤੀ ਕਰਦਾ ਇਹ ਇੱਕ ਸਮਾਜ ਨੂੰ ਦੂਜੇ ਸਮਾਜ ਨਾਲ ਲੜਾਉਂਦਾ ਹੈ 10 ਸਾਲਾਂ ਬਾਅਦ ਵੀ ਮੈਂ 2 ਸਾਲਾਂ ਸਵਾ 2 ਸਾਲ ਦੇ ਕੰਮਾਂ ਤੇ ਵੋਟਾਂ ਮੰਗੀ ਜਾਂ ਨਾ ਕਿ ਮੈਂ ਸਕੂਲ ਬਣਾਤੇ ਮੈਂ ਹਸਪਤਾਲ ਬਣਾਤੇ ਮੈਂ ਬਿਜਲੀ ਫ੍ਰੀ ਕਰਤੀ ਮੈਂ 1 ਕਰੋੜ ਰੁਪਇਆ ਸ਼ੀਦਾਂ ਨੂੰ ਸਰਮਾਨ ਰਾਸ਼ੀ ਦੇਣਾ ਰਾਸ਼ਨ ਘਰ-ਘਰ ਪਹੁੰਚਾਉਂਗਾ ਮੈਂ ਸਿਰਫ 2 ਸਾਲਾਂ ਦੇ ਕੰਮਾਂ ਤੇ ਕੇਜਰੀਵਾਲ ਦੇ 8 ਸਾਲ ਹੋ ਗਏ 10 ਸਾਲਾਂ ਬਾਅਦ ਵੀ ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੰਗਲ ਸੂਤਰਾਂ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੇ ਪੈ ਰੀਆਂ ਸ਼ਰਮ ਦੀ ਗੱਲ ਹੈ ਬਹੁਤ ਸ਼ਰਮ ਦੀ ਗੱਲ ਹੈ ਵੀਰ ਹਿੰਦੀ ਦੇ ਵਿੱਚ ਹਿੰਦੀ ਦੇ ਵਿੱਚ 1.5 ਲੱਖ ਲਫ਼ਜ਼ ਹੈ ਮੌਲਿਕ ਹੈ ਜੋ অর্ਗੈਨਿਕ ਫਿਰ ਭਾਸ਼ਾ ਜਿਹੜੀ ਹੈ ਉਹ ਇਧਰ ਉਧਰ ਅਡਾਪਟ ਕਰਦੀ ਹੁੰਦੀ ਹੈ ਲਫ਼ਜ਼ ਹਿੰਦੀ ਨੇ ਵੀ ਫਾਰਸੀ ਚੋਂ ਸੰਸਕ੍ਰਿਤ ਚੋਂ ਹੋਰ ਭਾਸ਼ਾਵਾਂ ਚੋਂ ਲਫ਼ਜ਼ ਅਡਾਪਟ ਕੀਤੇ ਹੋਏ ਆ छे लख लफज है छे लक्ष लाख लफज है हिंदी पर मोदी सिर्फ दस या बारह बस वो दस बारह ही बोल रहा है भी मैं दस देना केड़े केड़े। बोल रहा है शमशान कब्रस्तान हिंदू मुसलमान पाकिस्तान मंगल सूत्र गाय भैंस बकरी बस बस ਕਦੇ ਸਿੱਖਿਆ ਰੋਜ਼ਗਾਰ ਸਿੱਖਿਆ ਰੋਜ਼ਗਾਰ ਸਿਹਤ ਦੇਸ਼ ਦੀ ਤਰੱਕੀ ਕਦੇ ਕਦੇ ਉਹ ਹੈ ਜੇ ਗੱਲਾਂ ਵੀ ਬੋਲਦਿਆ ਕਰ ਨਹੀਂ ਬੋਲੀਆਂ ਕਿਉਂਕਿ ਇੱਕ ਸਮਾਜ ਨੂੰ ਦੂਜੇ ਨਾਲ ਲੜਾਉਂਦਾ ਹੈ ਇਹ ਬਸ ਪਰ ਆਪਾਂ ਇਹ ਪੰਜਾਬ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਨੇ ਮੈਂ ਕਹਤਾ ਇਹਨਾਂ ਨੂੰ ਮੈਂ ਕਹ ਗੱਲ ਸੁਣ ਲਓ ਪੰਜਾਬ ਦੇ ਵਿੱਚ ਇਦਾਂ ਦੀ ਕੋਸ਼ਿਸ਼ ਨਹੀਂ ਕਰ ਸਕਦੇ ਤੁਸੀਂ ਕਿ ਇੱਕ ਸਮਾਜ ਨਾਲ ਦੂਜੇ ਨਾਲ ਦੂਜੇ ਸਮਾਜ ਨਾਲ ਲੜਾਉਂਗੇ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਜਿਹੜਾ ਵੀ ਬੀਜ ਬੀਜਦੋਂਗੇ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਨਹੀਂ ਉਗਦਾ ਇੱਥੇ ਇੱਥੇ ਕਦੇ ਨਫ਼ਰਤ ਦਾ ਮੈਂ ਇਹ ਗੱਲ ਈਦ ਤੇ ਕਹਿ ਕੇ ਗਿਆ ਸੀ ਵੀਰ ਉਹ ਮੈਂ ਇਹਨਾਂ ਨੂੰ ਕਹਤਾ ਮੈਂ ਕਿਹਾ ਸਿਰਹਾ ਲਾ ਦਿਓ ਕਿ ਅਸੀਂ ਆਪਣੀਆਂ ਈਦਾਂ ਅਸੀਂ ਆਪਣੀਆਂ ਸੰਗਰਾਂਦਾਂ ਅਸੀਂ ਆਪਣੀਆਂ ਆਰਾਮ ਨੌਮੀਆਂ ਅਸੀਂ ਆਪਣੀਆਂ 크리스마ਸ ਦੇ ਅਸੀਂ ਆਪਣੀਆਂ ਗੁਰਪੁਰਬ ਅਸੀਂ ਆਪਣੀਆਂ ਹਨੂਮਾਨ ਜਨਮ ਦਿਨ ਸਾਰੇ ਇਕੱਠੇ ਮਨਾਉਨੇ ਆ ਵੀਰੋ ਇਕੱਠੇ ਮਨਾਉਣਾ ਸਾਡੇ ਚ ਪਰ ਪਾਉਣ ਦੀ ਕੋਸ਼ਿਸ਼ ਨਾ ਕਰੋ ਵੀਰੋ ਨੀਤ ਨੂੰ ਵੋਟਾਂ ਪਾਓਗੇ ਜਦੋਂ ਸਾਰੇ ਇਕੱਠੇ ਹੋ ਕੇ ਇਸ ਗੱਲ ਤੇ ਵੋਟਾਂ ਪਾਓ ਕਿ ਅਸੀਂ ਪੰਜਾਬ ਵਾਲੇ ਨਫਰ ਦੀ ਰਾਜਨੀਤੀ ਨੂੰ ਬਿਲਕੁਲ ਵੀ ਅਸੀਂ ਪਸੰਦ ਨਹੀਂ ਕਰਦੇ ਇਸ ਕਰਕੇ ਧਰਮ ਤੇ ਜਾਤੀ ਵਾਲਿਆਂ ਨੂੰ ਇਥੋਂ ਬਾਹਰ ਦਾ ਰਸਤਾ ਦਿਖਾ ਦਿਓ ਆ ਗੱਲ ਕਹਿਣਾ ਆ ਸੋ ਵੀਰ ਮੇਰੇ ਮਲੇਰ ਕੋਲੇ ਤੋਂ ਮੈਂ ਕਾਲਜ ਤੋਂ ਬਹੁਤ ਜਦੋਂ ਮੁਹੰਮਦ ਰਫੀ ਸਾਬ ਇੱਥੇ ਪ੍ਰੋਫੈਸਰ ਸੀ ਪ੍ਰੋਫੈਸਰ ਅਮਰ ਸਿੰਘ ਇੱਥੇ ਅਮਰ ਸਿੰਘ ਅਮਰ ਪ੍ਰਿੰਸੀਪਲ ਸੀ ਸ਼ਮੀਮ ਇਕਵਾਲ ਉਹਦੀ ਫੌਤ ਹੋ ਗਿਆ ਬੜਾ ਵਧੀਆ ਗਾਜ਼ਲ ਗਾਉਂਦਾ ਸੀ ਸ਼ਮੀਮ ਬਹੁਤ سارے ਮੁੰਡੇ ਮੇਰੇ ਨਾਲ ਮਲੇਰ ਕੋਲੇ ਦੇ ਜਿਹੜੇ ਉਹ ਕੰਮ ਕਰਦੇ ਰਹੇ ਆ ਤੋ ਅੱਜ ਵੀ ਜਮੀਲੂ ਜੀ ਬੈਠਿਆ ਅੱਜ ਵੀ ਜਦੋਂ ਬਲੇਰ ਕੋਲੇ ਵਾਲ ਕੋਈ ਵੀ ਕੰਮ ਕਹਿਣਾ ਹੋਵੇ ਤਿੱਗਣਾ ਚੁਗਣਾ ਆ ਰਾਤ ਦੇ ਇੰਨੇ ਨੇਰੇ ਚ ਇੰਨੇ ਜਿਆਦਾ ਲੋਕ ਅੱਜ ਲੀਡਰ ਨੂੰ ਸੁਣਨਾ ਆਉਂਦਾ ਕੋਈ ਉਹ ਸੁਖਵੀਰ ਬਾਦਲ ਨੂੰ ਕੋਈ ਦਿਨੇ ਦੁਪਹਿਰੇ ਨਹੀਂ ਸੁਣਦਾ ਤੁਸੀਂ ਰਾਤ ਨੂੰ ਖੜੇ ਹੋ ਮੇਰੇ ਵਾਸਤੇ ਉਹ ਤਾਂ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ ਛਤਰੀ ਲਾ ਲਈ ਉਹਨੇ ਉਹਦੀ ਜੁਤੇ ਜੀਪ ਜੀ ਤੇ ਉਹ ਟੈਂਪਰੇਚਰ ਪੁਜੀਸ਼ਨ ਹਾਊ ਮਾਚ ਇਜ਼ ਦ ਟੈਂਪਰੇਚਰ ਸਰ ਇਟਸ 40 ਡਿਗਰੀ ਸੈਲਸੀਸ ਓ ਮਾਈ ਗੋਡ ਇਟਸ ਟੂ ਹੌਟ ਜੇ ਤੀ ਹੋ ਗਿਆ ਦੱਸਿਓ ਪੰਜਾਬ ਬਚਾਵਾਂਗੇ ਕੰਟ ਤੱਕ ਫਿਰ ਕੰਟ ਤੱਕ ਪੰਜਾਬ ਬਚਾਉਣ ਜਾਂਦੇ ਆ ਇਹ ਉਹ ਵੀਰੋ ਆਪਣੇ ਨਾਲ ਆਪਣੇ ਅਰੀਸ ਕਰ ਲੈਣਗੇ ਆਪਾਂ ਖੇਤਾਂ ਦੇ ਪੁੱਤ ਆਪਾਂ ਬੋਰਾਂ ਦੇ ਟੋਇਆਂ ਚੋਂ ਨਿਕਲੇ ਹੋਏ ਆਪਾਂ ਸਰਕਾਰੀ ਸਕੂਲਾਂ ਸਰਕਾਰੀ ਕਾਲਜਾਂ ਚ ਪੜੇ ਹੋਏ ਆਪਾਂ ਆਪਣੀ ਪਾਸ਼ਾ ਨੂੰ ਪਿਆਰ ਕਰਨ ਵਾਲੇ ਆਪਾਂ ਆਪਣੇ ਇੱਕ ਦੂਜੇ ਦੇ ਕਲਚਰ ਨੂੰ ਪਿਆਰ ਕਰਨ ਵਾਲੇ ਸੋ ਵੀਰੋ ਇਹ ਕਿੱਥੇ ਰੀਸ ਕਰ ਲੈਣਗੇ ਆਪਣੀ ਸੋ ਮੈਂ ਇਹੀ ਗੱਲ ਕਹਿਣ ਆਇਆ ਹਾਂ ਹਾਂਜੀ ਤਾਈਓ ਬਦਮੀਆਂ ਆਈਆਂ ਦੇਖੋ ਕਿੱਡੀ ਵੱਡੀ ਗੱਲ ਕਹੀ ਐ ਕਿ ਜੇ ਭਾਈਚਾਰੇ ਨਾਲ ਚੱਲਦੇ ਤਾਂ ਤਾਈਓ ਬਦਮੀਆਂ ਆਈਆਂ ਨੇ ਸੋ ਲੋਕ ਸਭ ਦੇਖਦੇ ਰਹਿੰਦੇ ਨੇ ਲੋਕਾਂ ਨੂੰ ਸਭ ਪਤਾ ਹੁੰਦਾ ਇਹ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ ਕਦੇ ਮਰ ਜਾ ਚਿੜੀ ਕਦੇ ਚੋ ਜਾ ਚਿੜੀਏ ਕਦੇ ਇੱਧਰ ਕਦੇ ਇੱਧਰ ਆਏ ਨਹੀਂ ਹੁੰਦਾ ਵੀਰੋ ਨੌਜਵਾਨ ਮੁੰਡਾ ਆਈਐਸਟੀ ਤਿਆਰੀ ਕਰਦਾ ਸੀ ਅਚਾਨਕ ਆਵਾ ਨਹੀਂ ਪਾਰਟੀ ਬਣ ਗਈ ਬਰਨਾਲੇ ਤੋਂ ਟਿਕਟ ਮਿਲ ਗਈ ਬਰਨਾਲੇ ਤੋਂ ਹਰਾਇਆ ਪਹਿਲਾਂ ਤਾਂ ਕੇਵਲ ਢਿੱਲੋਂ ਫਿਰ 19 ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ ਜਦੋਂ ਮੈਂ ਐਮਪੀ ਖੜਾ ਸੀ ਫਿਰ 22 ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ ਤੇ ਹੁਣ ਤਾਂ ਪਤਾ ਨਹੀਂ ਕਿਹੜੀ ਪਾਰਟੀ ਚ ਪਤਾ ਹੀ ਨਹੀਂ ਲੱਗਦਾ ਲਾ ਪਤਾ ਹੁਣ ਨਹੀਂ ਹੁਣ ਨਹੀਂ ਹੁਣ ਕੋਈ ਕਿੱਧਰ ਫਿਰਦਾ ਕੋਈ ਕਿੱਧਰ ਫਿਰਦਾ ਸੋ ਮੈਂ ਤਾਂ ਇਹੀ ਕਹੂੰਗਾ ਮੈਂ ਤਾਂ ਇਹੀ ਕਹਿੰਦਾ ਵੀ ਰਹਿਣਾ ਕਿ ਰਾਹਤ ਇੰਦौरी ਦਾ ਸ਼ੇਅਰ ਹੈ ਬਹੁਤ ਕਮਾਲ ਦਾ ਜਿਸ ਤਰੀਕੇ ਦਾ ਮਾਹੌਲ ਬਣਾ ਲੈਂਦੇ ਆ ਨਾ ਵੋਟਾਂ ਵੇਲੇ ਉਹਦੇ ਨੂੰ ਦੋ ਲਾਈਨਾਂ ਚ ਉਹਨੇ ਬਹੁਤ ਵਧੀਆ ਤਰੀਕੇ ਨਾਲ ਲਿਖਿਆ ਹੈ ਕਹਿੰਦਾ ਸਰਹੱਦ ਪਰ ਤਣਾਅ ਹੈ ਕਿਆ ਸਰਹੱਦ ਪਰ ਤਣਾਅ ਹੈ ਕਿਆ ਪਤਾ ਕਰੋ ਕਹੀਂ ਤੇ ਚਨਾਵ ਹੈ ਕਿਆ ਇਹ ਨਫਰਤ ਦੇ ਰਾਜਨੀਤੀਆ ਕਰਦੇ ਆ ਵੀਰੋ हुकूमत वो करते हैं जिनका दिलों पर राज होता है यूं कहने को तो मुर्गे के सर पे भी ताज होता है ये केजरीवाल ਨੂੰ ਅੰਦਰ ਕਰਕੇ ਸਮਝਦੇ ਅਸੀਂ ਪਾਰਟੀ ਖਤਮ ਕਰ ਦਾਂਗੇ केजरीवाल ਇੱਕ ਸੋਚ ਦਾ ਨਾਮ ਹੈ केजरीवाल ਇੱਕ ਵਿਅਕਤੀ ਨਹੀਂ ਇੱਕ ਸੋਚ ਹੈ ਕਿੰਨੇ ਲੱਖਾਂ ਕਰੋੜਾ केजरीवाल ਪੈਦਾ ਹੋਗੇ ਕਿਉਂਕਿ ਅਸੀਂ ਕੰਮ ਦੀ ਰਾਜਨੀਤੀ ਕਰਦੇ ਆਂ ਚੰਮ ਦੀ ਰਾਜਨੀਤੀ ਨਹੀਂ ਕਰਦੇ ਨਾ ਵਾਂਗੂ As, हम काम की राजनीति करते हैं नाम की राजनीति नहीं करते हम वो पत्ते नहीं हम भी भी हम वो पत्ते नहीं जो शाख से टूटकर गिर जाएंगे हम वो पत्ते नहीं जो शाख से टूटकर गिर जाएंगे आंधियों को कह दो अपनी औकात में रहे सो ਅਸੀਂ ਆਮਕਰਨ ਦੇ ਪਿਆ ਬੁੱਤਾਂ ਇਹੀ ਦੁੱਖ ਹੈ ਇਹਨਾਂ ਨੂੰ ਕਿ ਆਮਕਰਨ ਦੇ ਪਿਆ ਬੁੱਤ ਕਿਉਂ ਬਣ ਗਏ ਮੁੱਖ ਮੰਤਰੀ ਮੰਤਰੀ ਕਿਉਂ ਬਣ ਗਏ ਐਮਐਲਏ ਆਮਕਰਨ ਦੇ ਪਿਆ ਬੁੱਤ ਆਹੀ ਦੁੱਖ ਹੈ ਇਹਨਾਂ ਨੂੰ ਸੁਬੀਰੋ ਮੈਂ ਹੁਣ ਇਸ ਤੋਂ ਬਾਅਦ ਚੰਡੀਗੜ੍ਹ ਜਾਣਾ ਹੈ ਕੱਲ ਨੂੰ ਬਹੁਤ ਵੱਡੇ ਚੈਨਲ ਤੇ ਇੱਕ ਇੰਟਰਵਿਊ ਹੈ ਉਹ ਤੋਂ ਬਾਅਦ ਫਿਰ ਜਗਰਾਉਂ ਤੇ ਸ਼ਾਹਕੋਟ ਜਾਣਾ ਹੈ ਫਿਰ ਜਲੰਧਰ ਪਠਾਨਕੋਟ ਦਿਨਾਂਗਰ ਜਿੱਥੇ ਕਹਿਣਗੇ ਮੈਂ ਜਾਵਾਂ ਇਹ ਆਪਣੀ ਮਿਹਨਤ ਤੇ ਰੀਸ ਨਹੀਂ ਕਰ ਸਕਦੇ ਇਹ ਹਜੇ ਵੇਲੇ ਸੁਖਬੀਰ ਬਾਦਲ ਨਹੀਂ ਨਿਕਸਾ ਦਾ ਬਾਹਰ ਕੈਪਟਨ ਦਾ ਤਾਂ ਚਲੋ ਛੱਡੋ ਪਰੇ ਉਹ ਤਾਂ ਚਲੋ ਵਿਚਾਰਾ ਨਿੰਪੜ ਗਿਆ ਕਮਾਂ ਤਾਂ ਸੋ ਸਾਰਾ ਯਾਰ ਆ ਤੁਹਾਨੂੰ ਹੁਣ ਮੈਨੂੰ ਬੋਲਣ ਦੀ ਲੋੜ ਹੀ ਨਹੀਂ ਹਾਂ ਤੁਹਾਡੇ ਜਿਹੜੀ ਪੜਾਅਸ ਕੱਢ ਰਹੇ ਹੋ ਉਹਦੇ ਵਾਸਤੇ ਮੈਂ ਜਰੂਰ ਮੌਕਾ ਦੇਣਾਂ ਹਰੇਕ ਪ੍ਰੋਗਰਾਮ ਤੇ ਚੀਕਾ ਮਾਰ ਲਓ ਚਾਹੇ ਨਾਰੇ ਲਾ ਲਓ ਤਿੰਨ ਪੀੜੀਆਂ ਦੀ ਪੜਾਅ ਸਪਰੇ ਅੰਦਰ ਪਈ ਐ ਐਵੇਂ ਪਾਤਰੀ ਨਾ ਹੋ ਜੇ ਕਿਤੇ ਅੱਜ ਨਵੇੜ ਹੀ ਲੋ ਲੈ ਮਾਈਕ ਮੈਂ ਤੁਹਾਨੂੰ ਮਾਈਕ ਕਰਦਾ ਥੋੜੇ ਵੱਲ ਦੇਖ ਰਿਹਾ ਇੱਧਰ ਨਾਲ ਪਾਸਾ ਜਿੱਦਦਾ ਹੈ ਜਾਂ ਇੱਧਰ ਨਾਲ ਪਾਸਾ ਬਰਾਬਰ ਰਹੇ ਵੀ ਬਰਾਬਰ ਆਪਾਂ ਆਪਣੇ ਤੋਂ ਨਹੀਂ ਜਿੱਤਣਾ ਆਪਾਂ ਵਿਰੋਧੀਆਂ ਤੋਂ ਜਿੱਤਣਾ ਇਹ ਤਾਂ ਸਾਰੇ ਆਪਣੇ ਆ ਸੋ ਵੀਰੋ ਦੋ ਨਾਰੇ ਲਾ ਕੇ ਮੇਰਾ ਹੌਸਲਾ ਵਾਜੂ ਕਿ ਮੈਂ ਮਲੇ ਦੇ ਕੋਲੇ ਜਾ ਕੇ ਆਇਆ ਤੇ ਮਲੇ ਦੇ ਕੋਲੇ ਵਾਲਿਆਂ ਵੱਲੋਂ ਤਾਂ ਬਸ ਉਹੀ ਹੈ ਕਿ ਜੋ 14 ਸੀ 17 ਸੀ ਬਸ ਮਲੇ ਦੇ ਕੋਲੇ ਵਾਲੇ ਤਾਂ ਸਿਰਫ ਇਸ ਗੱਲ ਦੀ ਇੰਤਜ਼ਾਰ ਕਰਦੇ ਆ ਕਿ ਇੱਕ ਤਰੀਕਾ ਦਵਾਉਗੀ ਤੇ ਬਟਨ ਕਦੋਂ ਦੱਬਾਂਗੇ ਜੋ ਝਾੜੂ ਵਾਲਾ ਬਟਨ ਦੱਬੋਂਗੇ ਉਹਦੇ ਚ ਇੱਕ ਆਵਾਜ਼ ਜੀ ਆਉਗੀ ਟੀਂ ਉਹ ਮਸ਼ੀਨ ਦੀਆਂ ਚੀਕਾਂ ਨਹੀਂ ਉਹ ਕਾਲੀਆਂ ਕਾਂਗਰਸੀਆਂ ਦੇ ਭਾਜਪਾ ਵਾਲੇ ਨਹੀਂ ਚੀਕਾਉਂਦੇ ਆਉਂਦੇ